ਬੱਬੂ ਮਾਨ ਨੂੰ ਨੱਥ ਪਾ ਕੇ ਐਕਟਿੰਗ ਕਰਾਉਣ ਵਾਲਾ ਇੱਕੋ ਹੀ ਬੰਦਾ ਹੈ ਇੰਡਸਟਰੀ 'ਚ, ਉਹ ਹੈ ਅਵਤੋਜ ਮਾਨ।
ਸਮਾਓ ਤੋਂ।
ਨਾ, ਤੂੰ ਸੁੱਚਾ ਨਹੀਂ, ਸੁੱਚਾ ਸੂਰਮਾ ਹੈ।
ਤੇ ਉਹਨੂੰ ਪਾ ਕੇ ਵੀ ਰੱਖੀ, ਪਰ ਕਿਤੇ ਕਿਤੇ ਫਿਰ ਵੀ ਉਹ ਬੇਲਗਾਮ ਹੁੰਦੇ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਇੱਕ ਫਿਲਮ ਆਈ ਹੈ ਸੁੱਚਾ ਸੂਰਮਾ। ਅਵਤੋਜ ਮਾਨ ਜੀ ਦੀ ਇਹ ਫਿਲਮ ਹੈ ਤੇ ਇਸ ਫਿਲਮ ਵਿੱਚ ਹੀਰੋ ਦਾ ਕਿਰਦਾਰ ਨਿਭਾਇਆ ਜੀ ਬੱਬੂ ਮਾਨ ਨੇ। ਫਿਲਮ ਦੇ ਵਿੱਚ ਕੀ ਹੈੱਡ ਹੈ ਤੇ ਕੀ ਟੇਲ ਹੈ, ਕੀ ਸਹੀ ਹੈ, ਕੀ ਗਲਤ ਹੈ, ਅਸੀਂ ਪ੍ਰੋਪਰ ਉਹ ਦੱਸਾਂਗੇ। ਅਸੀਂ ਇਹ ਨਹੀਂ ਵੀ ਲਪੇਟਵੀਆਂ ਗੱਲਾਂ ਕਰਾਂਗੇ, ਨਾ ਪਹਿਲਾਂ ਕੀਤੀਆਂ ਕਦੀ। ਇਹਦਾ ਮੈਂ ਰਵਿਊ ਨਹੀਂ ਦੇਣਾ ਸੀ ਕਿਉਂਕਿ ਕਈ ਲੋਕ ਬਿਨਾਂ ਮਤਲਬ ਬਹੁਤ ਕੁਝ ਕਮੈਂਟ ਉਦਾਂ ਦੇ ਪਾਉਣ ਲੱਗ ਪੈਂਦੇ, ਪਰ ਇੱਕ ਭਰਾ ਨੇ ਕਿਹਾ ਨਹੀਂ, ਤੁਸੀਂ ਉਹਦੇ ਬਾਰੇ ਬੋਲੋ। ਇੱਕ ਕੀ ਕਈ ਬੰਦਿਆਂ ਨੇ ਕਿਹਾ ਤੇ ਚਲੋ ਉਹਦਾ ਜਵਾਬ ਦਿੰਦੇ ਆ ਜੀ। ਇਸ ਫਿਲਮ ਦਾ ਜਿਹੜਾ ਡਾਇਰੈਕਟਰ ਹੈ ਬਹੁਤ ਹੀ ਵਧੀਆ ਬਾਕਮਾਲ ਡਾਇਰੈਕਟਰ ਹੈ। ਉਹ ਬੰਦਾ ਹੈ ਵੀ ਜਿਹਨੇ ਆਪਣਾ ਕੈਰੀਅਰ ਨਾ ਦੇਖਦੇ ਹੋਏ ਇੱਕ ਵਾਰ ਇਹ ਵੀ ਕਹਿ ਦਿੱਤਾ ਵੀ ਸ਼ਾਹਰੁਖ ਖਾਨ ਤੇ ਐਕਟਰ ਹੀ ਨਹੀਂ ਹੈ, ਉਹਨੂੰ ਐਕਟਿੰਗ ਮੰਨਦਾ ਹੀ ਨਹੀਂ। ਉਹ ਕਹਿੰਦਾ ਵੀ ਮਾਈ ਨੇਮ is Khan ਦੇ ਵਿੱਚ ਉਹਨੇ ਆਪਣੀ ਐਕਟਿੰਗ ਦਿਖਾਈ ਹੈ। ਇੰਨੇ ਸੱਚੇ ਸੁੱਚੇ ਬੰਦੇ ਨਾਲ ਕੀ ਕੁਛ ਹੁੰਦਾ ਹੈ ਤੁਸੀਂ ਇੰਡਸਟਰੀ ਵਿੱਚ ਜਾਣਦੇ ਹੋ। ਤੇ ਅੱਜ ਹੀ ਆਪਣੀ ਇਸ ਫਿਲਮ ਤੇ, ਫਿਲਮ ਦਾ ਜੀ ਜਿਹੜੀ ਡਾਇਰੈਕਸ਼ਨ ਹੈ ਬਹੁਤ ਧਿਆਨ ਰੱਖਿਆ ਗਿਆ, ਛੋਟੀ ਛੋਟੀਆਂ ਬਰੀਕ ਬਰੀਕ ਗੱਲਾਂ ਦਾ ਵੀ ਧਿਆਨ ਰੱਖਿਆ ਗਿਆ ਫਿਲਮ ਦੇ ਵਿੱਚ। ਜੇ ਆਪਾਂ ਕਹੀਏ ਭਈ ਜਿਹੜਾ ਇੱਕ ਪ੍ਰੋਬਲਮ ਆਉਂਦੀ ਹੈ ਭਈ ਉਹ ਮੈਂ ਪਹਿਲੀ ਫਿਲਮ 'ਚ ਵੀ ਕਿਹਾ ਸੀ, ਬੀਬੀ ਰਜਨੀ ਵਿੱਚ ਵੀ, ਭਈ ਜਨਾਨੀਆਂ ਅੱਜ ਕੱਲ੍ਹ ਭਰਵੱਟੇ ਬਣਾਉਂਦੀਆਂ, ਉਹ ਭਰਵੱਟੇ ਇਹਦੇ ਵਿੱਚ ਵੀ ਬਣੇ ਹੋਏ ਆ। ਹਾਲਾਂਕਿ ਉਸ ਦੌਰ ਦੇ ਵਿੱਚ ਭਰਵੱਟੇ ਨਹੀਂ ਬਣਾਉਂਦੀਆਂ ਸੀ ਜਨਾਨੀਆਂ, ਹੁਣ ਇਹਨਾਂ ਦਾ ਜ਼ੋਰ ਨਹੀਂ ਚੱਲਦਾ, ਕੀ ਕਰ ਸਕਦੇ ਆ, ਹਨਾ? ਤੇ ਉਹ ਉਹਨਾਂ ਨੂੰ ਉੱਦਾਂ ਹੀ ਰੱਖਣਾ ਪਿਆ, ਉਹਨਾਂ ਦੀ ਗਲਤੀ ਨਹੀਂ ਹੈ, ਇਹ ਕਿਰਦਾਰਾਂ ਦੀ ਗਲਤੀ ਹੈ। ਤੇ ਫਿਲਮ ਜਿਹੜੀ ਆ, ਫਿਲਮ ਦੇ ਡਾਇਲੌਗ ਬਹੁਤ ਸੋਹਣੇ ਆ ਜੀ। ਜਿਹੜਾ ਵਿਲਨ ਦਾ ਕੰਮ ਹੈ, ਵਿਲਨ ਦਾ ਕੰਮ ਬਹੁਤ ਵਧੀਆ, ਡਾਇਲੌਗ ਤਾਂ ਕਿਤੇ ਕਿਤੇ ਵਾ ਕਮਾਲ ਹੈ ਜੀ, ਬੰਦੇ ਨੇ ਬਹੁਤ ਵਧੀਆ ਕੰਮ ਕੀਤਾ। ਤੇ ਇਹਦੇ ਵਿੱਚ ਇੱਕ ਕਿਰਦਾਰ ਹੈ ਜੀ ਗੁਰਪ੍ਰੀਤ ਕਰਕੇ ਤੋਤੀ, ਜਿਹਨੂੰ ਆਪਾਂ ਕਹਿੰਦੇ ਜੁਗਤੀ ਦੱਸਿਆ ਗਿਆ। ਉਹ ਹਰ ਇੰਟਰਵਿਊ ਵਿੱਚ ਕਹਿੰਦਾ ਕਿ ਮੇਰਾ ਨਾਂ ਜੁਗਤੀ ਹੈ, ਮੈਂ ਇਹਦੇ ਵਿੱਚ ਜੁਗਤਾਂ ਲਾਉਂਦਾ ਦਿਸੂੰਗਾ। ਮੈਨੂੰ ਇੱਕ ਥਾਂ ਵੀ ਉਹਦੀ ਜੁਗਤ ਨਹੀਂ ਲੱਗਦੀ ਦਿਸੀ। ਤੇ ਉਹ ਕਰੈਕਟਰ ਨੂੰ ਕਈ ਜਗ੍ਹਾ ਛੱਡ ਜਾਂਦਾ ਹੈ, ਕਦੀ ਸੱਜੀ ਲੱਤ ਤੇ ਭਾਰ ਪਾ ਕੇ ਤੁਰ ਪੈਂਦਾ, ਕਦੀ ਖੱਬੀ ਤੇ, ਕਦੀ ਉਸ ਲੱਤ ਤੇ ਭੰਗੜਾ ਪਾਉਂਦਾ, ਕਦੀ ਉਸ ਤੇ। ਉਹ ਸਮਝ ਨਹੀਂ ਆਉਂਦਾ ਵੀ ਲੱਤ ਉਹਦੀ ਕਿਹੜੀ ਖਰਾਬ ਹੈ। ਉਹ ਚਮਚਾਗਿਰੀ ਹੱਦ ਇੰਨੀ ਕੁ ਨਿਭਾਤੀ, ਉਹਨੂੰ ਵਧਾਤੀ ਕਿ ਉਹ ਨਾ ਤਾਂ ਉਹਨੂੰ ਕਿਰਦਾਰਾਂ ਨੇ ਕਿਹਾ। ਬੱਬੂ ਮਾਨ ਵੀ ਇੱਕ ਆਪਣੇ ਇੰਟਰਵਿਊ 'ਚ ਕਹੀ ਜਾਂਦਾ ਇਹ ਬੰਦਾ ਬਹੁਤ ਪਿਆਰਾ ਹੈ। ਮਤਲਬ ਚਮਚਾਗਿਰੀ ਦੀ ਹੱਦ ਇੰਨੀ ਕੁ ਵੱਧ ਗਈ ਕਿ ਉਹਨੂੰ ਬੱਬੂ ਮਾਨ ਕਹਿ ਹੀ ਨਹੀਂ ਸਕਿਆ ਵੀ ਤੂੰ ਕਿਰਦਾਰ 'ਚ ਨਹੀਂ ਹੈ। ਫਿਲਮ ਤਾਂ ਉਹਨੇ ਦੇਖੀ ਹੋਣੀ ਹੈ, ਮੈਂ ਫਿਲਮ ਦੇਖ ਕੇ ਇਹ ਗੱਲ ਬੋਲ ਰਿਹਾ। ਤੇ ਇੰਟਰਵਿਊ ਦੇ ਵਿੱਚ ਕਈ ਥਾਂ ਤੇ ਇਹ ਚੀਜ਼ਾਂ ਮੈਂ ਦੇਖੀਆਂ ਉਹਨਾਂ ਦੀਆਂ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਚਮਚਾਗਿਰੀ ਦੀ ਹੱਦ ਇੰਨੀ ਵੱਧ ਗਈ ਕਿ ਉਹਨੇ ਕਿਰਦਾਰ ਤੇ ਪਕੜ ਨਹੀਂ ਰੱਖੀ, ਚਮਚਾਗਿਰੀ ਤੇ ਆਪਣੀ ਪਕੜ ਰੱਖੀ ਫੁੱਲ, ਜਿਹੜੀ ਕਿ ਗਲਤ ਹੈ। ਤੇ ਫਿਲਮ ਬਹੁਤ ਦਿਨਾਂ ਬਾਅਦ ਆਈ ਹੈ ਇਦਾਂ ਦੀ ਫਿਲਮ ਬੱਬੂ ਮਾਨ ਦੀ, ਜਾਂ ਇਹਨੂੰ ਦੇਖ ਕੇ ਬਹੁਤ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ। ਜੇ ਆਪਾਂ ਕਹੀਏ ਮੌੜ, ਮੌੜ ਨੂੰ ਵੀ ਇਹਨੂੰ ਦੇਖ ਕੇ ਬਣਨੀ ਸ਼ੁਰੂ ਹੋਈ ਹੈ। ਬੀਬੀ ਰਜਨੀ ਜਾਂ ਇਦਾਂ ਦੀਆਂ ਫਿਲਮਾਂ ਪੁਰਾਣੀਆਂ, ਇਹਨਾਂ ਨੂੰ ਇਹ ਵੱਡੇ ਡਾਇਰੈਕਟਰ ਨੂੰ ਦੇਖ ਕੇ ਹੀ ਸ਼ੁਰੂ ਹੋਈਆਂ ਨੇ। ਇਹ ਬਣਨ 'ਚ ਲੇਟ ਹੋ ਗਈ, ਦਿੱਕਤ ਆਈ ਹੈ, ਪਰ ਇਹ ਫਿਲਮ ਕੁੱਲ ਮਿਲਾ ਕੇ ਚੱਲਣੀ ਚਾਹੀਦੀ ਹੈ। ਮੈਂ ਅੰਮ੍ਰਿਤਸਰ ਸੂਰਜ ਸਿਨੇਮਾ, ਜਿਹੜਾ ਬੱਸ ਸਟੈਂਡ ਦੇ ਕੋਲ ਆ, ਸ਼ਨੀਵਾਰ 10:15 ਵਾਲਾ ਸ਼ੋਅ ਦੇਖਿਆ। ਜਿਹੜਾ ਕੋਈ ਗਲਤ ਕਮੈਂਟ ਪਾਉਂਦਾ, ਪਹਿਲਾਂ ਉੱਥੇ ਪਤਾ ਕਰ ਲੈ। ਵੱਧ ਤੋਂ ਵੱਧ ਪੰਜ ਜਾਂ ਸੱਤ ਟਿਕਟਾਂ ਵਿਕੀਆਂ ਹੋਈਆਂ ਸੀ। ਫਿਲਮ ਅੱਛੀ ਆ, ਮੈਨੂੰ ਕੁੱਲ ਮਿਲਾ ਕੇ ਵਧੀਆ ਲੱਗੀ ਆ। ਇਹਦੇ ਵਿੱਚ ਜਿਹੜੀਆਂ ਕਮੀਆਂ ਉਹ ਦੱਸਤੀਆਂ। ਤੇ ਇੱਕ ਸੱਤ ਰੰਗ ਵਾਲਾ ਬੰਦਾ ਰੌਲਾ ਪਾਈ ਜਾਂਦਾ ਸੀ, ਘੁਮਾਰੀ ਨੂੰ ਆਪਣੇ ਭਾਂਡੇ ਦਾ ਪਤਾ ਹੁੰਦਾ, ਬੱਬੂ ਮਾਨ ਨੇ ਤਾਂ ਸਕਰੀਨਿੰਗ ਨਹੀਂ ਕੀਤੀ। ਅੱਜ ਇੱਕ ਵੀਡੀਓ ਆਈ ਹੈ, ਉਹ 'ਚ ਦੱਸਿਆ ਵੀ ਸਕਰੀਨਿੰਗ ਹੋਈ ਹੈ। ਹੱਦੋਂ ਵੱਧ ਚਮਚਾਗਿਰੀ ਇਹ ਵੀ ਕਰਦੇ ਆ। ਸੱਤ ਰੰਗ ਵਾਲਿਆਂ ਨੂੰ ਕਮੈਂਟ ਵੀ ਮੈਂ ਥੱਲੇ ਪਾਇਆ ਵੀ ਕਈ ਵਾਰ ਤੁਸੀਂ ਵੀ ਐਂ ਬੋਲਦੇ ਹੋ। ਉਹਨੇ ਆਪ ਕਿਹਾ ਸੱਤ ਰੰਗ ਵਾਲੇ ਨੇ ਕਿ ਪ੍ਰਮੋਸ਼ਨਾਂ ਪੈਸੇ ਦੇ ਕੇ ਹੋ ਜਾਂਦੀਆਂ। ਜਿਨ੍ਹਾਂ ਦੀ ਤੁਸੀਂ ਪ੍ਰਮੋਸ਼ਨ ਕਰਦੇ ਹੋ, ਪੈਸੇ ਲੈ ਕੇ ਕਰਦੇ ਹੋ। ਆਪਣੀਆਂ ਗੱਲਾਂ ਨੂੰ ਇਹ ਸੱਚ ਬੋਲ ਜਾਂਦੇ। ਇੱਕ ਥਾਂ ਬੱਬੂ ਮਾਨ ਨੇ ਵੀ ਬੋਲਿਆ ਕਿ ਐਵੇਂ ਸਕਸੈਸ ਪਾਰਟੀਆਂ ਕਰ ਲੈਂਦੇ ਆ, ਮੁੰਬਈ ਵਿੱਚ ਵੀ ਐਂ ਹੁੰਦਾ ਆ, ਟਿਕਟਾਂ ਵੀ ਕਈ ਸ਼ੋਆਂ ਦੀਆਂ ਐਂ ਵਿਕ ਜਾਂਦੀਆਂ। ਗੋਲ ਮੋਲ ਗੱਲਾਂ ਉਹ ਦਲਜੀਤ ਬਾਰੇ ਬੋਲ ਗਏ, ਸਿੱਧਾ ਠੋਕ ਕੇ ਨਾਂ ਨਹੀਂ ਲੈਂਦੇ ਸੀ, ਸਿੱਧੇ ਠੋਕ ਕੇ ਨਾਂ ਲੈਂਦੇ ਆ। ਤੇ ਸੁਣਿਆ ਕਰੋ ਇਹਨੂੰ, ਸੱਚ ਨੂੰ ਸਮਝਿਆ ਕਰੋ। ਪਰ ਜੇ ਤੁਸੀਂ ਨਹੀਂ ਜ਼ਿਆਦਾ ਲੋਕ ਸੁਣਦੇ ਤਾਂ ਅਸੀਂ ਸਮਝਦੇ ਹਾਂ ਕਿ ਸੋਨੂੰ ਸੀਤੋ ਵਾਲੀਏ ਦੇ ਫੈਨਾਂ ਦਾ ਜ਼ਮਾਨਾ ਚੱਲਦਾ ਹੈ ਤੇ ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਪਲੀਜ਼ ਇਹ ਚੀਜ਼ ਸੱਚ ਨੂੰ ਅੱਗੇ ਲਿਆਓ, ਸੱਚ ਦੀਆਂ ਗੱਲਾਂ ਕਰੋ। ਤੇ ਬਹੁਤ ਵੱਡੀ ਗੱਲ ਹੈ ਕਿ ਤੁਹਾਡੇ ਅੰਮ੍ਰਿਤਪਾਲ ਮਹਿਰੋਂ ਇੱਕ ਦਿਨ ਭੁੱਬਾਂ ਮਾਰ ਕੇ ਰੋਇਆ, ਉਹਦੇ ਮਗਰ ਕਿੰਨੇ ਕੁ ਬੰਦੇ ਆ? ਤੁਸੀਂ ਆਪ ਸਮਝੋ ਇਹ ਚੀਜ਼ ਨੂੰ, ਸਿਆਣਪ ਨੂੰ ਹੱਥ ਮਾਰੋ। ਜੇ ਬੱਬੂ ਮਾਨ ਬੜੀ ਉਮਰ ਦਿਆਂ ਤੋਂ ਪੈਰੀਂ ਹੱਥ ਲਵਾਉਂਦਾ ਤਾਂ ਉਹ 'ਚ ਬੱਬੂ ਮਾਨ ਦੀ ਹੇਠੀ ਹੈ। ਇੱਕ ਥਾਂ ਬੱਬੂ ਮਾਨ ਕਹਿੰਦਾ ਆਪਣੇ ਜੇ ਕੁੜੀ ਆਵੇ ਤਾਂ ਉਹਨੂੰ ਫਲਾਨੀ ਥਾਂ ਛੱਡ ਕੇ ਆਓ, ਜੇ ਕੁੜੀ ਕੋਲ ਬਹੁਤਾ ਪ੍ਰੋਬਲਮ ਹੈ ਤਾਂ ਉਹਨੂੰ ਘਰ ਤੱਕ ਛੱਡ ਕੇ ਆਓ। ਬਾਬਾ ਜੀ, ਇਹ ਤਾਂ ਆਪਣੇ ਘਰ ਦੀਆਂ ਗੱਲਾਂ ਨਹੀਂ ਮੰਨਦੇ, ਘਰਦਿਆਂ ਦੀਆਂ, ਤੁਹਾਡੀਆਂ ਕਿੱਥੋਂ ਮੰਨ ਜਾਣਗੇ? ਉਹਨਾਂ ਦੇ ਆਲੇ ਦੁਆਲੇ ਉਦਾਂ ਦਾ ਔਰਾ ਬਣਾਇਆ ਵੀ ਫੈਨ ਉਹਦੀ ਬਹੁਤ ਗੱਲ ਮੰਨਦੇ ਆ, ਪਰ ਇਦਾਂ ਹੈ ਨਹੀਂ। ਇਹ ਕਮੈਂਟਾਂ ਤੋਂ ਪਤਾ ਲੱਗੇ ਹੀ ਜਾਣਾ। ਬਾਈ, ਜੋ ਸਹੀ ਹੈ ਸਹੀ ਕਿਹਾ ਕਰੋ, ਜੋ ਗਲਤ ਹੈ ਗਲਤ, ਭੇਡਾਂ ਨਾ ਬਣੋ। ਮਿਹਰਬਾਨੀ, ਸ਼ੁਕਰੀਆ, ਬਹੁਤ ਮਿਹਰਬਾਨੀ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ। ਤੇ ਕੁੱਲ ਮਿਲਾ ਕੇ ਫਿਲਮ ਜ਼ਰੂਰ ਚੱਲਣੀ ਚਾਹੀਦੀ ਹੈ। ਤੇ ਕਈ ਚੀਜ਼ਾਂ 'ਚ ਕਮੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਦਿੱਤੀਆਂ, ਹਨਾ। ਤੇ ਵਿਲਨ ਦਾ ਕਿਰਦਾਰ ਬਹੁਤ ਵਧੀਆ ਜੀ। ਮਿਹਰਬਾਨੀ, ਸ਼ੁਕਰੀਆ।